ਜ਼ਿਲ੍ਹਾ ਤਰਨਤਾਰਨ ਦੇ ਸ਼ਹਿਰ ਪੱਟੀ ਵਿਖੇ ਅੱਜ ਪਹੁੰਚੇ ਹਾਂ, ਜਿੱਥੇ ਮਸ਼ੀਨੀ ਯੁੱਗ ਨੇ, ਕੰਪਿਊਟਰ ਯੁੱਗ ਨੇ ਬਹੁਤ ਸਾਰਾ ਜਿਹੜਾ ਸੱਭਿਆਚਾਰ ਜਿਹੜਾ ਉਹ ਖੋਹ ਲਿਆ ਹੈ। ਉਸੇ ਤਰ੍ਹਾਂ ਪੱਟੀ ਸ਼ਹਿਰ ਦੇ ਵਿੱਚ ਭੈਣ ਮਨਪ੍ਰੀਤ ਕੌਰ ਨੇ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ ਹੈ ਤੇ ਉਸ ਸੱਭਿਆਚਾਰ ਨੂੰ ਲੈ ਕੇ ਨਾਲ ਇੱਕ ਆਪਣਾ ਬਿਜ਼ਨਸ ਵੀ ਸ਼ੁਰੂ ਕੀਤਾ ਹੈ। ਉਹ ਕਿਹੜਾ ਸੱਭਿਆਚਾਰ ਹੈ? ਕਿਉਂਕਿ ਉਸ ਸੱਭਿਆਚਾਰ ਤੋਂ ਬਗੈਰ ਕੋਈ ਵੀ ਜਿਹੜਾ ਵਿਆਹ ਸੀ ਉਹ ਸੰਪੂਰਨ ਨਹੀਂ ਹੁੰਦਾ ਸੀ, ਜਿਹਨੂੰ ਆਖਿਆ ਜਾਂਦਾ ਫੁਲਕਾਰੀ। ਫੁਲਕਾਰੀ ਜਿਹੜੀ ਹੈ, ਇਹ ਭੈਣ ਆਪਣੇ ਹੱਥੀਂ ਸਾਰਾ ਡਿਜ਼ਾਈਨ, ਇਹ ਅੱਜ ਕੱਲ੍ਹ ਦੀਆਂ ਜਿਹੜੀਆਂ ਬਾਜ਼ਾਰ ਦੇ ਵਿੱਚ ਫੁਲਕਾਰੀਆਂ ਚੱਲਦੀਆਂ, ਉਹ ਮਸ਼ੀਨੀ ਚੱਲਦੀਆਂ ਨੇ, ਪਰ ਇਸ ਭੈਣ ਨੇ ਆਪਣੇ ਹੱਥੀਂ ਜਿਹੜੀ ਹੈ ਸਾਰੀ ਆ ਫੁਲਕਾਰੀ ਜੇ ਤਿਆਰ ਕਰਦੇ ਨੇ ਤੇ ਫੁਲਕਾਰੀ ਕੱਲੀ ਪੰਜਾਬ ਦੇ ਵਿੱਚ ਵੀ ਬਾਹਰ ਵੀ ਸਪੋਰਟ ਕਰਦੇ ਨੇ। ਆਓ ਆਪਾਂ ਜਾਣਦੇ ਹਾਂ ਕਿ ਇਹਨਾਂ ਨੇ ਫੁਲਕਾਰੀ ਜਿਹੜਾ ਹੈ ਇਹ ਕਦੋਂ ਦਾ ਬਿਜ਼ਨਸ ਸ਼ੁਰੂ ਕੀਤਾ ਹੈ, ਕਿ ਫੁਲਕਾਰੀ ਨੂੰ ਹੀ ਕਿਉਂ ਇਹਨਾਂ ਨੇ ਬਿਜ਼ਨਸ ਚੁਣਿਆ ਹੈ। ਸੋ ਭੈਣ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੈਣ ਜੀ, ਤੁਸੀਂ ਕਾਫੀ ਪੜ੍ਹੇ ਲਿਖੇ ਜੋ ਤੁਸੀਂ, ਆਪਾਂ ਕੈਮਰਾ ਆਫ ਤੋਂ ਪਹਿਲਾਂ ਗੱਲ ਵੀ ਚੱਲ ਰਹੀ ਸੀ, ਕੇਵਲ ਜਿਹੜਾ ਇਹ ਫੁਲਕਾਰੀ ਨੂੰ ਹੀ ਕਿਉਂ ਚੁਣਿਆ ਤੁਸੀਂ?
ਭਾਜੀ, ਇਹ ਸਾਡੀ ਰਵਾਇਤ ਦਾ ਹਿੱਸਾ ਹੈ ਤੇ ਇਹ ਬਹੁਤ ਖੂਬਸੂਰਤ ਚੀਜ਼ ਆ, ਕਿਉਂਕਿ ਮੈਨੂੰ ਵੀ ਦੁਪੱਟੇ ਲੈਣੇ ਬਹੁਤ ਸੋਹਣੇ ਲੱਗਦੇ ਆ। ਸੋ ਇਸ ਕਰਕੇ ਫੁਲਕਾਰੀ ਨੂੰ ਚੁਣਿਆ, ਕਿਉਂਕਿ ਮੈਂ ਇਸ ਕੰਮ ਦੇ ਵਿੱਚ ਤੀਸਰੀ ਪੀੜ੍ਹੀ ਆ। ਮੇਰੇ ਦਾਦੀ ਵੀ ਕਰਦੇ ਰਹੇ, ਮੇਰੇ ਮੰਮੀ ਵੀ ਕਰਦੇ ਰਹੇ। ਸੋ ਮੈਂ ਇਸ ਚੀਜ਼ ਨੂੰ ਕੋਸ਼ਿਸ਼ ਕੀਤੀ ਹੈ ਕਿ ਪ੍ਰਫੁੱਲਤ ਕਰ ਸਕਾਂ।
ਅੱਜ ਦੀਆਂ ਨੌਜਵਾਨ ਲੜਕੀਆਂ ਜਿਹੜੀਆਂ ਨੇ, ਉਹ ਪੜ੍ਹ ਲਿਖ ਕੇ ਜਾਂ ਤੇ ਫੋਰਨ ਵੱਲ ਜਾਂਦੀਆਂ ਨੇ, ਜਾਂ ਸਲੂਨ ਦਾ ਕੰਮ ਕਰਦੀਆਂ ਨੇ, ਜਾਂ ਹੋਰ ਹੋਟਲ ਮੈਨੇਜਮੈਂਟ ਦਾ ਕੰਮ ਕਰਦੀਆਂ, ਜਾਂ ਹੋਰ ਕੋਈ ਕਿੱਤਿਆਂ ਨੂੰ ਚੁਣਦੀਆਂ। ਤੁਸੀਂ ਫੁਲਕਾਰੀ ਨੂੰ ਚੁਣਿਆ ਤੇ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੈ?
ਭਾਜੀ, ਚੰਗਾ ਰਿਸਪੌਂਸ ਮਿਲ ਰਿਹਾ, ਪਰ ਇਹਨੂੰ ਸਮਾਂ ਬਹੁਤ ਲੱਗ ਗਿਆ, 10 ਸਾਲ ਸਾਨੂੰ ਲੱਗ ਗਏ ਇਹਨੂੰ ਕਰਦੇ ਕਰਦੇ ਨੂੰ। ਹੁਣ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ, ਕਿਉਂਕਿ ਸੋਸ਼ਲ ਮੀਡੀਆ ਦੇ ਥਰੂ ਇਹਦੀ ਅਵੇਅਰਨੈਸ ਹੁੰਦੀ ਆ ਹੁਣ, ਤੇ ਹੁਣ ਲੋਕ ਲੈਂਦੇ ਵੀ ਆ ਤੇ ਖਰੀਦਦੇ ਵੀ ਆ।
ਤੁਸੀਂ ਫੁਲਕਾਰੀ ਨੂੰ ਚੁਣਿਆ ਹੈ ਕਿ ਇਹ ਤੁਸੀਂ ਕਹਿੰਦੇ ਸਾਡੀ ਤੀਜੀ ਪੀੜ੍ਹੀ ਹੈ, ਇਸ ਟਾਈਮ ਤੇ ਇਹ ਕੰਮ ਕਰ ਰਹੀ ਹੈ। ਫੁਲਕਾਰੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਕਿ ਇਸ ਫੁਲਕਾਰੀ ਨੂੰ ਬਿਜ਼ਨਸ ਵਜੋਂ ਕਰਨ ਵਾਸਤੇ ਕਿਹੋ ਜਿਹੀਆਂ ਜਿਹੜੀਆਂ ਤੁਹਾਨੂੰ ਔਂਕੜਾਂ ਆਈਆਂ ਤੇ ਉਹਨਾਂ ਔਂਕੜਾਂ ਦਾ ਕਿੱਦਾਂ ਸਾਹਮਣਾ ਕੀਤਾ?
ਸੋ ਫੁਲਕਾਰੀ ਭਾਜੀ, ਜਿਹੜੀ ਫੁਲਕਾਰੀ ਤੇ ਬਾਗ ਅਸੀਂ ਦੋ ਹੀ ਨਾਮ ਸੁਣਦੇ ਹਾਂ, ਪਰ ਬਾਗ ਦੀਆਂ ਵੀ ਅੱਗੋਂ ਜਾ ਕੇ ਕਿਸਮਾਂ ਆ ਜਾਂਦੀਆਂ, ਜਿਸ ਤਰ੍ਹਾਂ ਕੌਡੀ ਬਾਗ, 52 ਬਾਗ, ਵੇਲਣਿਆਂ ਵਾਲਾ ਬਾਗ, ਕਣਕ ਦੇ ਸਿੱਟਿਆਂ ਵਾਲਾ ਬਾਗ, ਇਹਦੀਆਂ ਕਾਫੀ ਕਿਸਮਾਂ ਹੈ, 50 ਦੇ ਕਰੀਬ। ਤੇ ਫੁਲਕਾਰੀ ਦੋ ਤਰੀਕੇ ਦੀ ਹੁੰਦੀ ਹੈ ਵੈਸੇ ਜਿਹੜੀ ਹੁੰਦੀ ਹੈ, ਇੱਕ ਟੂਲ ਦੀ ਹੁੰਦੀ ਹੈ ਤੇ ਇੱਕ ਸਿੰਪਲ ਫੁਲਕਾਰੀ ਹੁੰਦੀ ਹੈ। ਸਵਾਣੀਆਂ ਜਦੋਂ ਘਰਾਂ 'ਚ ਕੰਮ ਕਰਦੀਆਂ ਹੁੰਦੀਆਂ ਸੀ, ਉਹ ਸਿੰਪਲ ਫੁਲਕਾਰੀ ਲੈਂਦੀਆਂ ਹੁੰਦੀਆਂ ਸੀ। ਜਦੋਂ ਮਾਈਆਂ ਵੇਲੇ, ਜਦੋਂ ਮਾਈਆਂ ਲਾਉਣੀਆਂ ਹੁੰਦੀਆਂ ਸੀ ਜਾਂ ਕਿਸੇ ਦੇ ਉਹ ਅਸੀਂ ਗਾਉਣ ਜਾਣਾ ਹੁੰਦਾ ਸੀ, ਉਦੋਂ ਟੂਲ ਦੀ ਫੁਲਕਾਰੀ ਲੈਂਦੀਆਂ ਹੁੰਦੀਆਂ ਸੀ। ਤੇ ਬਾਗ ਜਿਹੜਾ ਵਿਆਹ ਦੇ ਸਮੇਂ ਲਿਆ ਜਾਂਦਾ ਹੈ ਕਿ ਇਹ ਸਭ ਤੋਂ ਸ਼ਾਹੀ ਚੀਜ਼ ਆ ਕਿ ਅਸੀਂ ਕਿਸੇ ਦੇ ਵਿਆਹ 'ਚ ਇਹ ਜਿਹੜਾ ਬਾਗ ਲਵਾਂਗੇ। ਸੋ ਇਸ ਤਰੀਕੇ ਦੀ ਇਹ ਤਿੰਨ ਚੀਜ਼ਾਂ ਜਿਹੜੀਆਂ ਬਣਦੀਆਂ, ਜਿਹੜੀਆਂ ਫੁਲਕਾਰੀ ਬਾਗ ਨਾਲ। ਬਾਗ ਦੀਆਂ ਅੱਗੋਂ ਅਲੱਗ-ਅਲੱਗ ਡਿਜ਼ਾਈਨ ਹੁੰਦਾ, ਹਰ ਘਰ ਦਾ ਆਪਣਾ ਜਿਹੜਾ ਇਹ ਡਿਜ਼ਾਈਨ ਹੁੰਦਾ ਸੀਗਾ।
ਹਰ ਇੱਕ ਦੀ ਆਪਣੀ ਇਮੈਜੀਨੇਸ਼ਨ ਦੇ ਹਿਸਾਬ ਨਾਲ ਜੇਹੜੇ ਬਾਗ ਬਣਦੇ ਸੀਗੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਾਡੀ ਜਿਹੜੀ ਤੀਜੀ ਪੀੜ੍ਹੀ ਹੈ, ਇਸ ਕਿੱਤੇ ਦੇ ਵਿੱਚ ਹੈ। ਪਹਿਲਾਂ ਜਿਹੜੀਆਂ ਪੁਰਾਤਨ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਦਾਦੀ ਜਾਂ ਮਾਂ ਇੱਕ ਧੀ ਨੂੰ ਪ੍ਰੇਰਿਤ ਕਰਦੀ ਸੀ ਕਿ ਸਰ੍ਹਾਣਿਆਂ ਦੇ ਉੱਤੇ ਡਿਜ਼ਾਈਨ ਕਰਨੇ ਜਾਂ ਚਾਦਰ ਦੇ ਉੱਤੇ ਡਿਜ਼ਾਈਨ ਪਾਉਣੇ ਜਾਂ ਹੋਰ ਜਿਹੜਾ ਆਪਾਂ ਜਿਹੜੇ ਵਾਧੇ ਨਾਲ ਕਹਿੰਦੇ ਸੀ, ਉਹਦੇ ਉੱਤੇ ਕੱਪੜਾ ਪਾਉਣਾ, ਉਹਦੇ ਵਿੱਚ ਡਿਜ਼ਾਈਨ ਕਰਨੇ। ਹੁਣ ਤਾਂ ਉਹ ਸਭ ਅਲੋਪ ਹੋ ਗਏ ਨੇ ਤੇ ਤੁਸੀਂ ਅੱਜ ਵੀ ਇਸ ਸੱਭਿਆਚਾਰ ਨੂੰ ਸਾਂਭਿਆ ਹੋਇਆ ਹੈ।
ਭਾਜੀ, ਚੀਜ਼ਾਂ ਅਲੋਪ ਨਹੀਂ ਹੁੰਦੀਆਂ, ਅਸੀਂ ਮਾਡਰਨਾਈਜੇਸ਼ਨ ਵੱਲ ਜ਼ਿਆਦਾ ਵੱਧ ਗਏ। ਚੀਜ਼ਾਂ ਸਾਡੇ ਘਰਾਂ 'ਚ ਅੱਜ ਵੀ ਮਿਲ ਜਾਣਗੀਆਂ, ਪਰ ਅਸੀਂ ਮਾਡਰਨ ਜ਼ਿਆਦਾ ਹੁੰਦੇ ਜਾਂਦੇ ਹਾਂ, ਸਾਨੂੰ ਲੱਗਦਾ ਕਿ ਇਹ ਸ਼ਾਇਦ ਚੀਜ਼ਾਂ ਵੈਲਿਊਏਬਲ ਨਹੀਂ ਆ। ਪਰ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਜਿੰਨੀਆਂ ਪੁਰਾਣੀਆਂ ਚੀਜ਼ਾਂ, ਅਸੀਂ ਅੱਜ ਹਿਸਟਰੀ ਪੜ੍ਹਦੇ ਹਾਂ ਜਾਂ ਅਸੀਂ ਮਿਊਜ਼ੀਅਮਸ 'ਚ ਜਾਂਦੇ ਹਾਂ, ਬਾਹਰਲੇ ਮੁਲਕਾਂ 'ਚ ਲੋਕ ਜ਼ਿਆਦਾਤਰ ਮਿਊਜ਼ੀਅਮਸ 'ਚ ਜਾਂਦੇ ਆ, ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਆ। ਸੋ ਉਹ ਉੱਥੇ ਜਾ ਕੇ ਦੱਸਦੇ ਆ ਕਿ ਆਹ ਚੀਜ਼ ਇੱਦਾਂ ਹੈ। ਪਰ ਅਸੀਂ ਕਿਉਂ ਆਪਣੀ ਰਵਾਇਤ ਨੂੰ ਅਸੀਂ ਮਿਊਜ਼ੀਅਮ ਦਾ ਹਿੱਸਾ ਬਣਾਈਏ? ਅਸੀਂ ਆਪਣੇ ਘਰਾਂ 'ਚ ਰੱਖੀਏ ਨਾ, ਅਸੀਂ ਆਪਣੇ ਘਰਾਂ 'ਚੋਂ ਕੱਢ ਕੇ ਵਿਖਾਈਏ, ਅਸੀਂ ਆਪਣੇ ਘਰਾਂ 'ਚ ਲਈਏ, ਉਹਨਾਂ ਨੂੰ ਵਰਤੀਏ, ਤੇ ਤਾਂ ਹੀ ਸਾਨੂੰ ਉਹ ਚੀਜ਼ਾਂ ਲੱਗਣਗੀਆਂ ਨਹੀਂ ਅਲੋਪ। ਸੋ ਅਸੀਂ ਮਾਡਰਨਾਈਜੇਸ਼ਨ ਵੱਲ ਜ਼ਿਆਦਾ ਵੱਧਦੇ ਜਾਂਦੇ ਹਾਂ, ਤਾਂ ਇਹ ਚੀਜ਼ਾਂ ਹੌਲੀ ਹੌਲੀ ਸਾਨੂੰ ਉਹਨਾਂ ਦੀ ਕਦਰ ਘਟਦੀ ਜਾਂਦੀ ਹੈ ਕਿ ਹੌਲੀ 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 ਇਹ ਜਿਹੜੀਆਂ ਚੀਜ਼ਾਂ ਕਦਰ ਘਟ ਗਈ।
ਕਿਸੇ ਟਾਈਮ ਤੇ ਨਾ ਜਿਹੜਾ ਬਿਜ਼ਨਸ ਹੈ ਨਾ, ਉਹ ਆਪਣੇ ਘਰ ਦੇ ਵਿੱਚ ਹੁੰਦਾ ਹੈ, ਪਰ ਅਸੀਂ ਉਸ ਨੂੰ ਪਹਿਚਾਣਦੇ ਨਹੀਂ ਆ। ਜ਼ਿਆਦਾਤਰ ਲੋਕ ਇਹ ਵੀ ਕਹਿੰਦੇ ਕਿ ਬਾਰਡਰ ਏਰੀਏ ਦੇ ਵਿੱਚ ਕੰਮ ਨਹੀਂ ਹੈਗਾ, ਪਰ ਤੁਸੀਂ ਬਾਰਡਰ ਏਰੀਏ ਦੇ ਵਿੱਚ ਬੈਠੇ ਜੋ, ਤੁਸੀਂ ਘਰੋਂ ਆਪਣਾ ਬਿਜ਼ਨਸ ਜਿਹੜਾ ਚੁੱਕ ਕੇ ਉਹ ਬਾਹਰ ਦੇ ਮੁਲਕਾਂ ਤੱਕ ਪਹੁੰਚਾ ਦਿੱਤਾ ਹੈ ਕਿ ਅੱਜ ਇੱਕ ਫੁਲਕਾਰੀ ਜਿਹੜਾ ਹੈ, ਫੁਲਕਾਰੀ ਦੇ ਨਾਂ ਤੇ ਤੁਸੀਂ ਮਸ਼ਹੂਰ ਜੋ। ਤੁਹਾਡੇ ਜੇ ਗੂਗਲ ਤੇ ਸਰਚ ਮਾਰੀ ਜਾਂ ਯੂਟਿਊਬ ਤੇ ਮਾਰੀ ਤੇ ਤੁਹਾਡਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਪਰ ਉਹਨਾਂ ਨੌਜਵਾਨ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ?
ਮੈਂ ਭਾਜੀ ਹਮੇਸ਼ਾ ਇੱਕ ਗੱਲ ਸਭ ਨੂੰ ਕਹਿੰਦੀ ਹਾਂ, ਤੁਸੀਂ ਸ਼ੁਰੂਆਤ ਕਰੋ ਕੋਈ ਵੀ ਕੰਮ ਦੀ ਆ। ਅਸੀਂ ਨਾ ਸਾਡੀ ਜਿਹੜੀ ਪੀੜ੍ਹੀ ਆ, ਤੁਸੀਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਬਾਹਰ ਵਿਦੇਸ਼ਾਂ ਨੂੰ ਆ ਜਾਂ ਦਿਖਾਵੇ ਵਾਲੇ ਕੰਮਾਂ 'ਚ ਹੁੰਦੀ ਆ, ਜਾਂਦੀ ਆ, ਪਰ ਅਸੀਂ ਆਪਣੇ ਘਰਾਂ ਦੇ ਵਿੱਚ ਨਾ ਬਿਜ਼ਨਸ ਜਿਹੜੇ ਹੁੰਦੇ ਆ, ਜਿੰਨੇ ਵੀ ਬਿਜ਼ਨਸ ਤੁਸੀਂ ਵੱਡੇ ਬਿਜ਼ਨਸ ਜਾਂ ਕੋਈ ਵੀ ਚੀਜ਼ ਵੇਖ ਲਿਓ, ਉਹ ਹਮੇਸ਼ਾ ਪ੍ਰੋਬਲਮ ਸੋਲਵਿੰਗ ਹੁੰਦੇ ਆ ਕਿ ਤੁਸੀਂ ਕਿਸੇ ਚੀਜ਼ ਦੀ ਜਿਹੜੀ ਆ ਪ੍ਰੋਬਲਮ ਆ ਤੇ ਉਹਨੂੰ ਸੋਲਵ ਕਰ ਰਹੇ ਹੋ। ਸੋ ਆਪਣੇ ਘਰਾਂ 'ਚ ਅਸੀਂ ਹਜ਼ਾਰਾਂ ਪ੍ਰੋਬਲਮਸ ਆ ਸਾਡੇ ਘਰ 'ਚ। ਜੇ ਅਸੀਂ ਕਹੀਏ, ਸਾਡੇ ਛੋਟੇ ਪਿੰਡ ਜਾਂ ਸ਼ਹਿਰ ਆ, ਇਹਨਾਂ 'ਚੋਂ ਹੁਣ ਔਰਗੈਨਿਕ ਖੇਤੀ ਖਤਮ ਹੋ ਗਈ ਜਾਂ ਸਾਡੇ ਘਰ ਅਸੀਂ ਅਸਲੀ ਦੁੱਧ ਨਹੀਂ ਪਛਾਣ ਪਾਉਂਦੇ ਜਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਖੇਸ ਦਰੀਆਂ ਖਤਮ ਹੋ ਗਈਆਂ, ਛੋਟੇ ਛੋਟੇ ਜਿਹੜੇ ਕਰੋਸ਼ੀਏ ਦੇ ਰੁਮਾਲ ਬਣਦੇ। ਹੁਣ ਤੁਸੀਂ ਬਾਲੀਵੁੱਡ ਦੇ ਇੰਨੇ ਸਟਾਰ ਵੇਖੋ, ਉਹ ਕੋਟੀਆਂ ਹੱਥ ਦੀਆਂ ਉਣੀਆਂ ਪਾਉਂਦੇ ਆ, ਅਸੀਂ ਆਪਣੇ ਘਰਾਂ 'ਚ ਛੱਡ ਤੀਆਂ। ਸਾਨੂੰ ਲੱਗਦਾ ਕਿ ਅਸੀਂ ਬ੍ਰਾਂਡ ਦੀ ਜੈਕਟ ਲੈ ਲਈਏ, ਉਹ ਜ਼ਿਆਦਾ ਹੀ ਸਾਡੇ ਤੇ ਪ੍ਰਭਾਵ ਪਾਊਗੀ। ਬਟ ਅਸੀਂ ਖੁਦ ਹੀ ਬ੍ਰਾਂਡ ਆ। ਸਾਡੇ ਘਰਾਂ 'ਚ ਇੰਨੀਆਂ ਖੂਬਸੂਰਤ ਚੀਜ਼ਾਂ ਹੈ ਨਾ, ਅਸੀਂ ਉਹ ਚੀਜ਼ਾਂ ਨੂੰ ਬ੍ਰਾਂਡ ਬਣਾ ਲਈਏ ਤੇ ਉਹ ਚੀਜ਼ਾਂ ਨੂੰ ਅਸੀਂ ਲੋਕਾਂ ਨੂੰ ਵੇਚੀਏ ਤੇ ਸਾਡੇ ਘਰਾਂ 'ਚੋਂ ਵੀ ਬਹੁਤ ਸਾਰੇ ਰੁਜ਼ਗਾਰ ਚੱਲ ਸਕਦੇ ਆ। ਬਟ ਇਹ ਹੈ ਕਿ ਅਸੀਂ ਉਹ ਪਾਸਾ ਵੇਖਣਾ ਹੀ ਛੱਡਤਾ।
ਜਿਹੜੀ ਪੋਜ਼ੀਟਿਵ ਸਾਈਡ ਹੁੰਦੀ ਹੈ ਨਾ, ਹੁਣ ਤੁਸੀਂ ਮੈਨੂੰ ਕਹੋਗੇ ਕਿ ਆਹ ਕਮਰਾ ਬਾਲਿਆਂ ਵਾਲੀ ਛੱਤ ਵਾਲਾ ਹੈ ਤੇ ਤੁਹਾਨੂੰ ਇਹ 'ਚ ਕੀ ਖੂਬਸੂਰਤੀ ਲੱਗਦੀ ਹੈ, ਪਰ ਮੈਂ ਤੁਹਾਨੂੰ ਇਹਦੇ 'ਚ ਹੀ 10 ਚੰਗੀਆਂ ਚੀਜ਼ਾਂ ਦੱਸ ਸਕਦੀ ਹਾਂ ਕਿ ਇੱਥੇ ਆਹ ਚੀਜ਼ ਆ, ਇੱਥੇ ਆਹ ਚੀਜ਼ ਆ। ਇਹ ਜਿਹੜੀ ਬਾਲਿਆਂ ਵਾਲੀ ਛੱਤ ਆ, ਜੇ 100 ਸਾਲ ਪੁਰਾਣੀ ਆ ਨਾ, ਤੇ ਤੁਸੀਂ ਇੱਥੇ ਬੈਠੇ ਹੋ, ਇੱਥੇ ਗਰਮੀਆਂ 'ਚ ਆ ਕੇ ਬੈਠੋਗੇ ਤੇ ਇੱਥੇ ਏਸੀ ਦੀ ਜ਼ਰੂਰਤ ਨਹੀਂ ਹੈ। ਸੋ ਮੈਂ ਤੁਹਾਨੂੰ ਕਿਹਾ ਕਿ ਅਸੀਂ ਨੈਗੇਟਿਵ ਵੇਖਣ ਨਾਲੋਂ ਚੰਗਾ ਪੋਜ਼ੀਟਿਵ ਵੇਖੀਏ ਤੇ ਆਪਣੇ ਘਰਾਂ 'ਚੋਂ ਥੋੜ੍ਹੇ ਪੈਸਿਆਂ 'ਚੋਂ ਰੁਜ਼ਗਾਰ ਕਰੀਏ ਤੇ ਬਹੁਤ ਅਸੀਂ ਆਪਣੇ ਮਾਂ ਪਿਓ ਵੀ ਨੂੰ ਦੁੱਖ ਨਾ ਦਈਏ। ਹੁਣ ਜੇ ਸਾਡੀਆਂ ਪੜ੍ਹਾਈਆਂ 'ਤੇ ਲੱਖਾਂ ਲੱਗਦੇ ਆ ਨਾ, ਤੇ ਮਾਂ ਪਿਓ ਲਈ ਕੱਢਣੇ ਬਹੁਤ ਔਖੇ ਆ, ਕਿਉਂਕਿ ਮੈਂ ਵੀ ਮਿਡਲ ਕਲਾਸ ਫੈਮਿਲੀ ਤੋਂ ਆ। ਅਸੀਂ ਚਾਰ ਭੈਣ ਭਰਾ ਪੜ੍ਹੇ ਆ, ਮੇਰੇ ਪਾਪਾ ਇਕੱਲੇ ਕਮਾਉਂਦੇ ਸੀਗੇ ਤੇ ਉਹ ਆਮਦਨ ਨੂੰ ਡਿਵਾਈਡ ਕਰਨਾ ਬਹੁਤ ਔਖਾ ਹੈ। ਮੈਂ ਫਿਰ ਵੀ ਖੁਸ਼ਕਿਸਮਤ ਹਾਂ ਕਿ ਮੇਰੇ ਮਾਂ ਪਿਓ ਨੇ ਸਾਨੂੰ ਪੜ੍ਹਾਇਆ ਹੈ, ਸਾਨੂੰ ਓਨੇ ਜੋਗਾ ਕੀਤਾ ਹੈ, ਭਾਵੇਂ ਉਹਨਾਂ ਨੇ ਔਖੇ ਹੋ ਕੇ ਪੜ੍ਹਾਇਆ। ਸੋ ਜੇ ਅਸੀਂ ਮਾਂ ਪਿਓ ਨੂੰ ਇਹ ਪੜ੍ਹਾਇਆ ਜਾਂ ਲਿਖਾਇਆ, ਅਸੀਂ ਉਹਨਾਂ ਦਾ ਪੇ ਬੈਕ ਕਰਕੇ ਜਾਈਏ। ਕੁੜੀਆਂ ਵੀ ਅਸੀਂ ਉਹਨਾਂ ਇਹ ਨਾ ਕਰੀਏ ਕਿ ਅਸੀਂ ਉਹਨਾਂ ਤੋਂ ਕਹੀਏ ਕਿ ਵਿਆਹ 'ਤੇ 50 ਲੱਖ ਲਾ ਦਿਓ, 20 ਲੱਖ ਲਾ ਦਿਓ, 10 ਲੱਖ ਲਾ ਦਿਓ। ਅਸੀਂ ਉਹਨਾਂ ਨੂੰ ਕਮਾ ਕੇ ਦਈਏ ਨਾ ਅਸੀਂ ਉਹਨਾਂ ਦਾ, ਫੇਰ ਹੀ ਉਹ ਸਾਨੂੰ ਪੁੱਤ ਕਹਿਣਗੇ ਜਾਂ ਸਾਨੂੰ ਉਹ ਬਰਾਬਰਤਾ ਦਾ ਦਰਜਾ ਤੇ ਤਾਂ ਹੀ ਮਿਲੂਗਾ ਨਾ, ਜੇ ਅਸੀਂ ਉਹਨਾਂ ਦੇ ਬਰਾਬਰ ਕੰਮ ਕਰੀਏ। ਜੇ ਅਸੀਂ ਉਹਨਾਂ ਨੂੰ ਕਹਿ ਦਈਏ ਕਿ ਹਾਂ ਬਈ ਅਸੀਂ ਉਹਨਾਂ ਜੋਗਾ ਕਰਜ਼ਾ ਹੀ ਛੱਡ ਕੇ ਜਾਣਾ ਹੈ, ਫਿਰ ਉਹ ਬਰਾਬਰਤਾ ਨਹੀਂ ਮਿਲ ਸਕਦੀ। ਜਿਹੜੀਆਂ ਕੁੜੀਆਂ ਕਹਿੰਦੀਆਂ ਜਾਂ ਮੈਂ ਉਹਨਾਂ ਦੀ ਗੱਲ ਕਰਾਂ ਕਿ ਸਾਨੂੰ ਬਰਾਬਰਤਾ ਚਾਹੀਦੀ ਹੈ ਜਾਂ ਹਰ ਚੀਜ਼ 'ਚ ਜੇ ਬਰਾਬਰਤਾ ਚਾਹੀਦੀ ਹੈ, ਤਾਂ ਫਿਰ ਬਰਾਬਰਤਾ ਉਹ ਉਹਨਾਂ 'ਚ ਵੀ ਹੋਵੇ ਕਿ ਅਸੀਂ ਮੁੰਡਿਆਂ ਬਰਾਬਰ ਕੰਮ ਵੀ ਕਰੀਏ। ਸਾਡੇ ਮਾਂ ਪਿਓ ਨੂੰ ਜੇ ਅਸੀਂ ਫਲਾਈਟਾਂ 'ਚ ਘੁੰਮ ਰਹੇ ਹਾਂ ਜਾਂ ਅਸੀਂ ਵੱਡੀਆਂ ਵੱਡੀਆਂ ਜਗ੍ਹਾਵਾਂ 'ਚ ਜਾਂਦੇ ਹਾਂ, ਤੇ ਉਹ ਵੀ ਸਾਡੇ ਬਰਾਬਰ ਉਹ ਚੀਜ਼ਾਂ ਵੇਖਣ, ਉਹ ਵੀ ਦੁਨੀਆ ਉਹ ਵੇਖਣ। ਤੇ ਉਹ ਵੀ ਉਹ ਹੌਲੀ ਹੌਲੀ ਇਹ ਚੀਜ਼ਾਂ ਹੋ ਜਾਂਦੀਆਂ ਪੋਸੀਬਲ, ਪਰ ਇਹ ਕਿ ਤੁਹਾਨੂੰ ਸਮਾਂ ਲੱਗਦਾ ਹੈ। ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਹੋ ਤਾਂ ਤੁਹਾਨੂੰ ਆਟੋਮੈਟਿਕਲੀ ਚੰਗੇ ਲੋਕ ਮਿਲਦੇ ਜਾਂਦੇ। ਜੇ ਤੁਸੀਂ ਅੱਜ ਆਏ ਹੋ ਤੇ ਤੁਸੀਂ ਕੁਛ ਸਿਖਾ ਕੇ ਜਾਓਗੇ। ਸੋ ਹੌਲੀ ਹੌਲੀ ਸਿੱਖਣ ਵਾਲਾ ਬੰਦਾ ਹੋਵੇ, ਕਿਤੋਂ ਵੀ ਸ਼ੁਰੂਆਤ ਕਰ ਸਕਦਾ ਤੇ ਸਿੱਖ ਸਕਦਾ ਤੇ ਅੱਗੇ ਵੱਧ ਸਕਦਾ।
ਮਨਪ੍ਰੀਤ ਨੂੰ ਪਰਿਵਾਰ ਵੱਲੋਂ ਕਿਹੋ ਜਿਹਾ ਸਾਥ ਮਿਲਦਾ ਪਿਆ ਹੈ? ਕਿਉਂਕਿ ਕਈ ਲੋਕ ਇਹੋ ਜਿਹੇ ਵੀ ਆਉਂਦੇ ਹੋਣਗੇ, ਆਂਹਦੇ ਹੋਣਗੇ, ਇਹ ਕੀ ਪੁਰਾਣੇ ਜਿਹੇ ਨਾਲ ਦੇ ਕਾਰੋਬਾਰ ਦੇ ਨਾਲ ਜੁੜੀ, ਅੱਜ ਕੱਲ੍ਹ ਲੋਕ ਚੰਦ ਤੇ ਪਹੁੰਚ ਗਏ ਨੇ ਤੇ ਬਹੁਤ ਕੁਝ ਉਹ ਵੱਖਰਾ ਕਰਨ ਨੂੰ ਫਿਰਦੇ ਨੇ, ਤੇ ਇਹ ਪੁਰਾਣੇ ਜਿਹੇ ਕਿੱਤੇ ਦੇ ਨਾਲ ਮਨਪ੍ਰੀਤ ਜੁੜੀ ਹੈ।
ਨਹੀਂ ਭਾਜੀ, ਮੈਨੂੰ ਕਦੀ ਕਿਸੇ ਨੇ ਆ ਕੇ ਨਹੀਂ ਇਹ ਗੱਲ ਕਿਹਾ। ਹਾਂ, ਹਰ ਇੱਕ ਦੀ ਉਹ ਮੈਂ ਕਹਿ ਸਕਦੀ ਹਾਂ, ਜਿੰਨੇ ਬਹੁਤ ਜ਼ਿਆਦਾ ਮਾਡਰਨ ਪਨ ਵਾਲਾ ਬੰਦਾ ਹੋਊਗਾ, ਉਹਨੂੰ ਲੱਗਦਾ ਹੋਊਗਾ ਕਿ ਇਹ ਪਰ ਚੀਜ਼ ਪੁਰਾਣੀ ਆ, ਪਰ ਇੱਥੇ ਜਿੰਨੇ ਆਉਂਦੇ ਆ, ਉਹ ਸਾਨੂੰ ਮੈਨੂੰ ਆਣ ਕੇ ਕਹਿੰਦੇ ਕਿ ਇਹ ਕਮਰਾ ਨਾ ਢਾਇਓ, ਇਹ 100 ਸਾਲ ਪੁਰਾਣਾ, ਇਹ ਕਮਰਾ ਨਾ ਢਾਇਓ, ਇਹ ਕੰਮ ਨਾ ਛੱਡਿਓ। ਮੈਂ ਤੁਹਾਨੂੰ ਅਸੀਂ ਇੰਗਲੈਂਡ, ਕੈਨੇਡਾ ਜਾ ਕੇ ਵੀ ਐਗਜ਼ੀਬਿਸ਼ਨ ਵਰਕਸ਼ਾਪਸ ਕੀਤੀਆਂ ਤੇ ਉੱਥੇ ਜਾ ਕੇ ਸਾਨੂੰ ਫੁਲਕਾਰੀ ਦੇ ਨਾਂ ਨਾਲ ਜਾਣਦੇ ਆ ਲੋਕ। ਲੋਕ ਸਾਨੂੰ ਫੁਲਕਾਰੀ ਦੇ ਨਾਂ ਨਾਲ ਕਾਲ ਕਰਦੇ ਆ, ਫੁਲਕਾਰੀ ਦੇ ਨਾਂ ਨਾਲ ਹੀ ਜਾਣਦੇ ਆ। ਸੋ ਇਹ ਕਿੱਤਾ ਕਦੀ ਵੀ ਕੋਈ ਵੀ ਕੰਮ ਮਾੜਾ ਨਹੀਂ ਹੁੰਦਾ, ਤੁਸੀਂ ਕੋਈ ਵੀ ਕਰ ਰਹੇ ਹੋ, ਪਰ ਇਹ ਕਿ ਤੁਹਾਨੂੰ ਉਸ ਕੰਮ ਦੇ ਵਿੱਚ ਆਪਣਾ ਸਮਾਂ ਇਨਵੈਸਟ ਕਰਨਾ ਪੈਂਦਾ ਤੇ ਉਹ ਸਮਾਂ ਹੀ ਤੁਹਾਨੂੰ ਨਿਖਾਰਦਾ। ਜੇ ਤੁਸੀਂ ਹੌਲੀ ਹੌਲੀ ਉਸ ਕੰਮ ਦੇ ਵਿੱਚ ਲੱਗੇ ਰਹਿੰਦੇ ਹੋ, ਕੋਸ਼ਿਸ਼ ਕਰਦੇ ਰਹਿੰਦੇ ਹੋ, ਤੇ ਉਹ ਆਟੋਮੈਟਿਕਲੀ ਇੱਕ ਦਿਨ ਉਹ ਉਹੋ ਜਿਹਾ ਆਉਂਦਾ। ਮੈਂ ਕਹਿੰਦੀ ਹਾਂ, ਮੈਨੇਜਮੈਂਟ ਦਾ ਇੱਕ ਗ੍ਰਾਫ ਹੁੰਦਾ ਹੈ, ਜਦੋਂ ਤੁਸੀਂ ਜ਼ਿੰਦਗੀ ਤੁਹਾਨੂੰ ਇੱਕ ਸਬਰ ਪਰਖਦੀ ਆ, ਹੌਲੀ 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 ਪਰਖਦੀ ਆ। ਉਹ ਡੇਗਦੀ ਵੀ ਆ ਤਾਂ ਵੀ ਕਰਦੀ ਆ, ਡੇਗਦੀ ਵੀ ਆ ਤਾਂ ਵੀ ਕਰਦੀ ਆ। ਇੱਕ ਦਿਨ ਉਹ ਗ੍ਰਾਫ ਦੀ ਗਤੀ ਇਹੋ ਜਿਹੀ ਫੜ ਲੈਂਦਾ ਕਿ ਤੁਸੀਂ ਉਸ ਪੁਆਇੰਟ ਤੱਕ ਪਹੁੰਚ ਜਾਂਦੇ ਹੋ ਜਿੱਥੋਂ ਤੱਕ ਤੁਸੀਂ ਪਹੁੰਚਣਾ ਚਾਹੁੰਦੇ ਹੋ। ਪਰ ਤੁਹਾਡਾ ਕੰਪੀਟੀਸ਼ਨ ਆਪਣੇ ਆਪ ਨਾਲ ਹੁੰਦਾ, ਕਿਉਂਕਿ ਅਸੀਂ ਆਪਣੇ ਮਨ ਨੂੰ ਸਥਿਰ ਨਹੀਂ ਰੱਖਦੇ। ਅਸੀਂ ਜਦੋਂ ਮਾੜਾ ਜਿਹਾ ਡਿੱਗਦਾ ਤਾਂ ਸਾਨੂੰ ਲੱਗਦਾ ਕਿ ਜੇ 10 ਬੰਦੇ ਕਹਿ ਰਹੇ ਆ ਗਲਤ ਹੈ, ਗਲਤ ਹੈ, ਗਲਤ ਹੈ, ਪਰ ਜੇ ਸਾਨੂੰ ਅੰਦਰਲੀ ਆਵਾਜ਼ ਆ, ਜੇ ਫੁਲਕਾਰੀ, ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਆਹ ਚੀਜ਼ ਇੱਦਾਂ ਨਹੀਂ ਆ, ਇਹ ਚੀਜ਼ ਇੱਦਾਂ ਹੈ, ਇਹ ਪੁਰਾਣਾ ਕਿੱਤਾ ਜਾਂ ਕੁਛ, ਬਟ ਉਹ 10 ਬੰਦਿਆਂ ਨਾਲ ਮੈਨੂੰ ਕਿਉਂ ਫਰਕ ਪੈ ਰਿਹਾ? ਕਿਉਂਕਿ ਮੇਰਾ ਕਿੱਤਾ ਤਾਂ ਬਹੁਤ ਖੂਬਸੂਰਤ ਹੈ। ਮੈਂ ਉਸ ਚੀਜ਼ 'ਚ ਗਲਤ ਨਹੀਂ ਕਰ ਰਹੀ। ਜੇ ਮੈਂ ਉਹ ਸਿਰ 'ਤੇ ਚੁੰਨੀ ਲੈ ਕੇ ਉਹਨੂੰ ਪ੍ਰੈਜ਼ੈਂਟ ਕਰ ਰਹੀ ਹਾਂ ਤੇ ਪੰਜਾਬ ਦਾ ਆਰਟ, ਚਾਹੇ 100 ਬੰਦੇ ਉਹਨੂੰ ਗਲਤ ਕਹਿਣ, ਪਰ ਇੱਕ ਬੰਦਾ ਵੀ ਆ ਕੇ ਕਹਿੰਦਾ ਨਾ ਜਦੋਂ ਕਿ ਮਨਪ੍ਰੀਤ, ਤੁਸੀਂ ਸਿਰ 'ਤੇ ਚੁੰਨੀ ਲੈ ਕੇ ਇਹਨੂੰ ਉੱਦਾਂ ਹੀ ਪ੍ਰੈਜ਼ੈਂਟ ਕਰ ਰਹੇ ਹੋ ਜਿੱਦਾਂ ਇਹ ਚੀਜ਼ ਹੈਗੀ ਆ, ਤੇ ਉਹ ਆਪਣੇ ਆਪ 'ਚ ਹੀ ਇੱਕ ਵੱਡਾ ਪ੍ਰਾਊਡ ਮੂਮੈਂਟ ਹੁੰਦਾ। ਬਾਕੀ ਇਹ ਕਿ ਤੁਸੀਂ ਆਪਣੇ ਕੰਮ 'ਚ ਲੱਗੇ ਰਹੋ। ਮੈਂ ਇਹ ਸਾਰਿਆਂ ਨੂੰ ਇਹ ਸੁਝਾਅ ਦਿੰਦੀ ਹਾਂ, ਸਮਾਂ ਲੱਗਦਾ ਹੈ, ਹਰ ਚੀਜ਼ ਸਮਾਂ ਮੰਗਦੀ ਹੈ। 5 ਸਾਲ, 10 ਸਾਲ ਤੁਹਾਡਾ ਖਿੱਚ ਕੇ ਜ਼ਿੰਦਗੀ ਦਾ ਲੈ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ ਕਿ ਤੁਹਾਨੂੰ ਉਹ 10 ਸਾਲ ਕਿੱਥੇ ਲੰਘ ਗਏ, ਪਰ ਉਹ 10 ਸਾਲ ਬਾਅਦ ਤੁਹਾਨੂੰ ਉਹ ਬਹੁਤ ਸੋਹਣਾ ਨਿਖਾਰ ਕੇ ਦਿੰਦੀ ਹੈ, ਝੋਲੀ ਪਾਉਂਦੀ ਹੈ ਕੁਛ ਨਾ ਕੁਛ।
ਮਨਪ੍ਰੀਤ, ਸਾਨੂੰ ਇਹ ਦੱਸਿਓ ਕਿ ਜਿਹੜੀ ਫੁਲਕਾਰੀ ਤੁਸੀਂ ਸਿਰ ਤੇ ਲਈ ਹੋਈ ਆ, ਕੀ ਇਹਦੇ ਵਿੱਚ ਕੁਝ ਮਸ਼ੀਨੀ ਵੀ ਹੈ ਕਿ ਜਾਂ 100% ਹੱਥ ਦੇ ਨਾਲ ਹੀ ਵਰਕ ਕੀਤਾ ਹੋਇਆ ਹੈ?
ਜੀ, ਇਹ ਹੱਥ ਦੀ ਹੁੰਦੀ ਹੈ। ਇਹ ਪਿੱਛੋਂ ਪਤਾ ਲੱਗ ਜਾਂਦਾ, ਇਹਨਾਂ ਗੰਢਾਂ ਤੋਂ ਪਤਾ ਲੱਗ ਜਾਂਦਾ ਕਿ ਇਹ ਹੱਥ ਦੀ ਹੈ। ਅਸੀਂ ਕਦੀ ਵੀ ਇੱਕ ਪੀਸ ਮਸ਼ੀਨ ਮੇਡ ਨਹੀਂ ਵੇਚਿਆ। ਅੱਜ 10 ਸਾਲ ਹੋ ਗਏ ਆ ਤੇ ਅਸੀਂ ਕਦੀ ਵੀ ਇੱਕ ਪੀਸ ਵੀ ਮਸ਼ੀਨ ਮੇਡ ਨਹੀਂ ਵੇਚਿਆ। ਮੈਂ ਤੁਹਾਨੂੰ ਦਾਅਵੇ ਨਾਲ ਕੈਮਰੇ ਤੇ ਕਹਿ ਰਹੀ ਹਾਂ ਇਹ ਗੱਲ, ਮੈਂ ਇਹ ਬਿਲਕੁਲ ਗਰੰਟਡ ਕਹਿ ਰਹੀ ਹਾਂ ਕਿ ਅਸੀਂ ਕਦੀ ਵੀ ਕੁਛ ਨਹੀਂ ਵੇਚਿਆ। ਚਾਹੇ ਸਾਡੇ ਕੋਲ 20 ਪੀਸ ਹੋਣ, ਪਰ ਹੁੰਦੇ ਹੱਥ ਦੇ ਹੀ ਆ। ਅਸੀਂ ਅਗਲੇ ਅਗਲੇ ਵੀ ਸਮੇਂ ਦੇ ਵਿੱਚ ਅਸੀਂ ਜਿੰਨਾ ਚਿਰ ਮੇਰੇ ਸਾਹ ਹੈ, ਮੇਰੀ ਕੋਸ਼ਿਸ਼ ਹੋਊਗੀ ਕਿ ਜਿੰਨਾ ਚਿਰ ਵੀ ਅਸੀਂ ਕੰਮ ਕਰੀਏ ਉਹ ਹੱਥ ਦਾ ਹੋਵੇ ਤੇ ਲੋਕਾਂ ਤੱਕ ਉਹੀ ਚੀਜ਼ ਪ੍ਰਫੁੱਲਤ ਹੋਵੇ ਜੋ ਆਰਟ ਹੈ। ਸਾਡਾ ਆਰਟ ਜਿਹੜਾ ਉਹ ਬਚਿਆ ਰਵੇ, ਉਹ ਕਿਤੇ ਨਾ ਕਿਤੇ ਉਹ ਜੇ ਗੋਰੇ ਵੀ ਲੈਣ ਤੇ ਉਹਨਾਂ ਨੂੰ ਪਤਾ ਹੋਵੇ ਕਿ ਇਹ ਹੱਥ ਦੀ ਹੈ, ਮਸ਼ੀਨ ਮੇਡ ਨਹੀਂ ਹੈ।
ਮਨਪ੍ਰੀਤ ਫਿਰ ਕਿੰਨੇ ਦੇਸ਼ਾਂ ਦੇ ਵਿੱਚ ਇਸ ਬਿਜ਼ਨਸ ਨੂੰ ਲੈ ਕੇ ਗਈ ਹੈ?
ਅਸੀਂ 9 ਦੇਸ਼ ਘੁੰਮ ਚੁੱਕੇ ਹਾਂ ਭਾਜੀ। ਇੰਗਲੈਂਡ, ਕੈਨੇਡਾ ਵਰਗੇ ਦੇਸ਼ ਘੁੰਮ ਕੇ ਅਸੀਂ ਇੱਥੇ ਬੈਠੇ ਹਾਂ। ਸਾਰੇ ਕਹਿ ਦਿੰਦੇ ਆ ਉੱਥੇ ਤੁਸੀਂ ਸੈੱਟ ਨਹੀਂ ਹੋਏ, ਤੁਸੀਂ ਉੱਥੇ ਹੋ ਕੇ ਤੁਸੀਂ ਮੰਨਣਾ ਮੈਨੂੰ, ਜਦੋਂ ਅਸੀਂ ਵਰਕਸ਼ਾਪਸ ਜਾਂ ਉੱਥੇ ਐਗਜ਼ੀਬਿਸ਼ਨਸ ਕਰਦੇ ਹਾਂ, ਸਾਨੂੰ ਲੋਕ ਪੌਂਡਾਂ ਡਾਲਰਾਂ 'ਚ ਪੈਸੇ ਦੇ ਕੇ ਵੀ ਜਾਂਦੇ ਆ ਤੇ ਅਸੀਂ ਉੱਥੋਂ ਵੀ ਫਿਰ ਮੁੜ ਕੇ ਪੱਟੀ ਆਉਂਦੇ ਹਾਂ, ਕਿਉਂਕਿ ਸਾਡਾ ਕਿੱਤਾ ਇਹ ਹੈ, ਸਾਡੀ ਕਰਮ ਭੂਮੀ ਇਹ ਆ, ਜਨਮ ਭੂਮੀ ਵੀ ਮੇਰੀ ਇਹ ਆ ਤੇ ਸੋ ਮੇਰੀ ਕਰਮ ਭੂਮੀ ਵੀ ਇਹ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਜੇ ਇੱਥੋਂ ਅੱਜ ਛੋਟੇ ਲੈਵਲ ਤੇ ਪ੍ਰਮੋਟ ਹੋ ਰਹੀ ਹੈ ਤੇ ਕੱਲ੍ਹ ਨੂੰ ਬਹੁਤ ਵੱਡੇ ਲੈਵਲ ਤੇ ਵੀ ਪ੍ਰਮੋਟ ਹੋਊਗੀ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਅਲੱਗ, ਕਿਉਂਕਿ ਜਦੋਂ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਹੋ ਨਾ, ਉਹ ਤੁਸੀਂ ਇਕੱਲੇ ਨਹੀਂ ਗਰੋ ਹੁੰਦੇ। ਜੇ ਮੈਂ ਕਹਾਂ ਕਿ ਇਹ ਮੇਰਾ ਨਾਮ, ਮੈਂ ਮਨਪ੍ਰੀਤ ਕੌਰ ਪੱਟੀ ਹੈ ਤੇ ਇਹ ਪ੍ਰਫੁੱਲਤ ਹੋ ਰਿਹਾ, ਨਹੀਂ, ਪਰ ਉਹ ਮੇਰੇ ਪਿੱਛੇ ਟੀਮ, ਘਰਾਂ 'ਚ ਜਿਹੜਾ 4-5 ਹਜ਼ਾਰ ਰੁਪਈਆ ਮਹੀਨਾ ਜਾ ਰਿਹਾ, ਉਹ ਵੀ ਮੇਰੇ ਨਾਲ ਹੀ ਗਰੋ ਕਰ ਰਿਹਾ, ਉਹ ਵੀ ਇੰਡੀਪੈਂਡੈਂਟ ਹੋ ਰਿਹਾ।
ਉਹ ਵੀ ਆਪਣੇ ਘਰਾਂ ਦੇ ਖਰਚੇ ਸ਼ਾਇਦ ਉਸ ਤਰੀਕੇ ਨਾਲ ਕਰ ਰਹੇ ਆ, ਜਾਂ ਜਿਨ੍ਹਾਂ ਤੋਂ ਅਸੀਂ ਖੱਦਰ ਧਾਗਾ ਲੈਂਦੇ ਹਾਂ, ਉਹ ਵੀ ਉਹ ਮਾਰਕੀਟ ਵੀ ਗਰੋ ਹੁੰਦੀ ਹੈ। ਜਦੋਂ ਵੀ ਕੋਈ ਚੀਜ਼ ਰਿਵਾਈਵ ਹੁੰਦੀ ਹੈ, ਇੱਕ ਰਿਵਾਈਵ ਵਰਡ ਆ ਕਿ ਜੇ ਤੁਸੀਂ ਉਸ ਚੀਜ਼ ਨੂੰ ਮੁੜ ਸੁਰਜੀਤ ਕਰ ਰਹੇ ਹੋ ਤੇ ਮੁੜ ਸੁਰਜੀਤ ਦੇ ਨਾਲ ਉਹ ਸਰਕਲ ਵੀ ਮੁੜ ਸੁਰਜੀਤ ਹੁੰਦਾ ਹੈ। ਉਹ ਖੱਦਰ ਬਣਨਾ ਦੁਬਾਰਾ ਤੋਂ ਸ਼ੁਰੂਆਤ ਕੀਤਾ, ਉਹ ਧਾਗੇ ਦੁਬਾਰਾ ਤੋਂ ਖਰੀਦਣੇ ਸ਼ੁਰੂਆਤ ਕੀਤੇ। ਮੈਂ ਪਰਸੋਂ ਹੀ ਜਿੱਥੋਂ ਅਸੀਂ ਧਾਗੇ ਲੈਂਦੇ ਹਾਂ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, "ਅੰਕਲ, ਹੋਰ ਵੀ ਇੰਨੇ ਵੱਡੇ ਮਾਰਜਨ 'ਚ ਕੋਈ ਲੈਂਦਾ?" ਕਹਿੰਦੇ, "ਨਹੀਂ, ਤੁਸੀਂ ਪਤਾ ਨਹੀਂ ਕਿੱਦਾਂ ਇਹ ਸੋਚ ਲਿਆ।" ਉਹਨਾਂ ਨੇ, ਉਹ 10 ਸਾਲ ਹੋ ਗਏ ਮੇਰੇ ਨਾਲ ਕੰਮ ਕਰਦੇ ਆ, ਕਾਫੀ ਬਜ਼ੁਰਗ ਆ ਅੰਕਲ, ਤੇ ਬਹੁਤ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਕਿ ਹਾਂ, ਤੁਸੀਂ ਇਸ ਚੀਜ਼ ਨੂੰ ਰਿਵਾਈਵ ਕਰ ਰਹੇ ਹੋ। ਉਹ ਰਿਵਾਈਵ ਐਕਚੁਅਲੀ ਤੁਸੀਂ ਨਹੀਂ ਕਰ ਰਹੇ ਹੁੰਦੇ, ਪਰ ਉਹ ਜਿਹੜਾ ਤੁਸੀਂ ਇੱਕ ਤੁਸੀਂ ਮਨ 'ਚ ਸੋਚਿਆ ਹੁੰਦਾ ਨਾ ਕਿ ਆਹ ਚੀਜ਼ ਮੈਂ ਇੱਥੋਂ ਤੱਕ ਲੈ ਕੇ ਜਾਣੀ ਹੈ, ਤੇ ਉਹ ਪਰਮਾਤਮਾ ਤੁਹਾਡੇ ਤੋਂ ਹੌਲੀ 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 ਉਹ ਚੇਨ ਦਾ ਹਿੱਸਾ ਬਣਾਈ ਜਾਂਦਾ। ਤੇ ਉਹ ਤੁਸੀਂ ਲੋਕਾਂ 'ਚ ਜੇ ਤੁਸੀਂ ਕਹੋ ਕਿ ਮੈਂ ਕੰਮ ਦੇ ਰਹੀ ਹਾਂ, ਮੈਂ ਨਹੀਂ ਦੇ ਰਹੀ, ਉਹ ਕਰਵਾ ਰਿਹਾ।
ਮਨਪ੍ਰੀਤ ਫਿਰ ਇਕੱਲੀ ਇਹ ਕੰਮ ਕਰਦੀ ਕਿ ਜਾਂ ਮਨਪ੍ਰੀਤ ਦੇ ਪਿੱਛੇ ਪੂਰੀ ਇੱਕ ਕੋਈ ਟੀਮ ਹੈ?
ਮੈਂ ਦਿਖਦੀ ਪਰਦੇ ਤੇ ਅੱਗੇ ਆ ਇਕੱਲੀ, ਪਰ ਮੇਰੀ ਪਿੱਛੇ ਪੂਰੀ ਟੀਮ ਆ 300 ਜਾਣਿਆਂ ਦੀ, 300, 350 ਜਾਣਿਆਂ ਦੀ। ਉਹ ਬਹੁਤ ਖੂਬਸੂਰਤ ਕੰਮ ਕਰਦੇ ਆ ਸੂਈ ਦੇ ਨਾਲ। ਉਹ ਕਈ ਕਈ ਮਹੀਨੇ, 6-6 ਮਹੀਨੇ ਬਾਗਾਂ ਨੂੰ ਲੱਗ ਜਾਂਦੇ ਆ। ਤੇ ਉਹ ਮੇਰੀ ਪ੍ਰੋਪਰ ਇੱਕ ਟੀਮ ਹੈ। ਜੇ ਸੋਸ਼ਲ ਮੀਡੀਆ ਦੇਖਦੇ ਹੋ, ਟੀਮ ਆ। ਜੇ ਤੁਸੀਂ ਐਗਜ਼ੀਬਿਸ਼ਨਸ 'ਚ ਵੇਖਦੇ ਹੋ, ਟੀਮ ਆ। ਮੇਰੇ ਘਰ ਦੇ ਜਿਹੜੇ ਪਰਿਵਾਰ ਦੇ ਪੰਜ ਮੈਂਬਰ ਰਹਿੰਦੇ ਆ, ਉਹ ਵੀ ਮੇਰੀ ਟੀਮ ਦਾ ਹਿੱਸਾ ਹੈ। ਉਹ ਵੀ, ਉਹਨਾਂ ਨੂੰ ਵੀ ਜ਼ਿੰਮੇਵਾਰੀਆਂ ਵੰਡੀਆਂ ਹੁੰਦੀਆਂ ਕਿ ਇੱਕ ਇੱਕ ਕੰਮ ਤੁਸੀਂ ਕਰਨਾ। ਸੋ ਇੱਕ ਪ੍ਰੋਪਰ ਟੀਮ ਆ ਜਿਹੜੀ ਕੰਮ ਕਰਦੀ।
ਫਿਰ ਇਹ ਜਿਹੜਾ ਕੰਮ ਹੈ, ਇਹਦਾ ਕੋਈ ਟਾਈਮ ਵੀ ਹੈਗਾ ਕਿ ਜਾਂ ਕੋਈ ਟਾਈਮ ਨਹੀਂ ਹੈਗਾ?
ਨਹੀਂ, ਉਹ ਆਪਣੇ ਘਰਾਂ 'ਚ ਕਰਦੀਆਂ ਭਾਜੀ, ਤੇ ਉਹ ਆਪਣੇ ਘਰਾਂ 'ਚ ਕਰਦੀਆਂ। ਫਿਰ ਮੈਂ ਉਹਨਾਂ ਨੂੰ ਐ ਫ੍ਰੀਲੀ ਛੱਡਿਆ ਹੋਇਆ, ਕਿਉਂਕਿ ਜਿਹੜਾ ਕੋਈ ਆਰਟ ਹੁੰਦਾ ਨਾ, ਉਹ ਤੁਸੀਂ ਉਹਨੂੰ ਬੱਝ ਕੇ ਨਹੀਂ ਕਰਾ ਸਕਦੇ, ਉਹ ਫਿਰ ਨਿੱਖਰ ਕੇ ਨਹੀਂ ਆਊਗਾ। ਕਿਉਂਕਿ ਕੋਈ ਵੀ ਚੀਜ਼ ਆ ਜਿਹੜੀ ਸੂਈ ਧਾਗੇ ਜਾਂ ਕੋਈ ਵੀ ਆਰਟ ਦੇ ਨਾਲ ਬਣਨੀ ਹੈ, ਤੇ ਉਹ ਸਮਾਂ ਲੱਗ ਕੇ ਹੀ ਬਣਨੀ ਹੈ, ਤੇ ਉਹ ਫ੍ਰੀ ਮਾਈਂਡ ਨਾਲ ਹੀ ਬਣਨੀ ਹੈ। ਜੇ ਤੁਸੀਂ, ਮੈਂ ਉਹਨੂੰ ਬਿਜ਼ਨਸ ਤਰ੍ਹਾਂ ਕਹਾਂ ਕਿ 10 ਦਿਨਾਂ 'ਚ ਪੂਰੀ ਕਰਾ ਲਓ, ਉਹ ਚੀਜ਼ ਕਦੀ ਨਿੱਖਰ ਕੇ ਨਹੀਂ ਆਉਣੀ।
ਫਿਰ ਇਹ ਫੁਲਕਾਰੀ ਦਾ ਤੇ ਬਾਗ ਦਾ ਤੇ ਜਾਂ ਹੋਰ ਜਿਹੜੀਆਂ ਫੁਲਕਾਰੀਆਂ ਨੇ, ਕੀ ਕੀ ਰੇਟ ਰੱਖਿਆ ਇਹਦਾ?
ਭਾਜੀ, ਫੁਲਕਾਰੀਆਂ ਸਾਡੀਆਂ 6500 ਤੋਂ ਸਟਾਰਟ ਹੋ ਜਾਂਦੀਆਂ, ਬਾਗ ਸਾਡੇ 18,000 ਤੋਂ ਸਟਾਰਟ ਹੋ ਕੇ 50,000, 60,000 ਤੱਕ ਵੀ ਚੱਲ ਜਾਂਦੇ, ਕਈ ਲੱਖ ਤੱਕ ਵੀ ਚਲੇ ਜਾਂਦੇ।
ਫੁਲਕਾਰੀ ਤੇ ਬਾਗ ਦੇ ਵਿੱਚ ਅੰਤਰ ਕੀ ਹੈ?
ਫੁਲਕਾਰੀ ਭਾਜੀ ਕਾਟਨ ਦੇ ਕੱਪੜੇ ਤੇ, ਚਿਨੌਨ ਸ਼ਿਫੋਨ ਦੇ ਕੱਪੜੇ ਤੇ ਬਣ ਜਾਂਦੀ ਹੈ, ਤੇ ਜਿਹੜੀ ਬਾਗ ਹੁੰਦਾ ਹੈ, ਉਹ ਹਮੇਸ਼ਾ ਖੱਦਰ ਤੇ ਹੀ ਬਣਦਾ ਹੈ। ਉਹ ਕਦੀ ਉਹਦੇ ਤੇ ਨਹੀਂ ਬਣ ਸਕਦਾ, ਕਿਉਂਕਿ ਬਾਗ ਦਾ ਡਿਜ਼ਾਈਨ ਵੀ ਉਹਦੇ ਤੇ ਨਹੀਂ ਬਣਦਾ, ਕਿਉਂਕਿ ਬਾਗ ਦੇ ਬਹੁਤ ਸਾਰੇ ਡਿਜ਼ਾਈਨ ਫ੍ਰੀ ਹੈਂਡ ਹੁੰਦੇ ਆ, ਮਤਲਬ ਬਿਨਾਂ ਛਾਪੇ ਤੋਂ ਹੁੰਦੇ ਆ। ਸੋ ਉਹ ਇੱਦਾਂ ਬਣਦੇ ਆ।
ਮੈਂ ਇਸ ਕਮਰੇ ਦੇ ਵਿੱਚ ਜਦ ਬੈਠਾ ਤੇ ਮੈਂ ਨਾ ਕਮਰੇ ਦੇ ਵਿੱਚ ਚਾਰ ਚੁਫੇਰੇ ਝਾਤੀ ਮਾਰੀ ਤੇ ਕੁਝ ਪੁਰਾਤਨ ਜਿਹੜੀਆਂ ਚੀਜ਼ਾਂ ਉਹ ਪਈਆਂ ਹੋਈਆਂ। ਇਹ ਮਨਪ੍ਰੀਤ ਨੂੰ ਸ਼ੌਂਕ ਹੈ ਕਿ ਜਾਂ ਮਨਪ੍ਰੀਤ ਦੇ ਭੈਣ ਭਰਾਵਾਂ ਨੂੰ ਸ਼ੌਂਕ ਹੈ?
ਮੇਰੇ ਭਰਾ ਨੂੰ ਸ਼ੌਂਕ ਆ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰਨ ਦਾ। ਫੁਲਕਾਰੀ, ਸਾਨੂੰ ਐਂ ਲੱਗਦਾ ਕਿ ਜੇ ਚੀਜ਼ ਰਵਾਇਤੀ ਆ, ਸਾਡਾ ਜਿਹੜਾ ਇਹ ਕਮਰਾ ਜਿੱਥੇ ਫੁਲਕਾਰੀ ਲੋਕ ਖਰੀਦਣ ਆਉਂਦੇ ਆ, ਜੇ ਉਹ 100 ਸਾਲ ਪੁਰਾਣਾ ਤੇ ਉਹਨਾਂ ਨੂੰ ਉਹ ਚੀਜ਼ਾਂ ਯਾਦ ਰਹਿਣ ਕਿ ਆਹ ਵੀ ਚੀਜ਼ਾਂ ਹੁੰਦੀਆਂ। ਬੇਸ਼ੱਕ ਅਸੀਂ ਜਿਹੜੀਆਂ ਮਾਡਰਨਪਣ ਵੱਲ ਮੁੜ ਗਏ ਆਂ। ਅਸੀਂ LED ਜਾਂ TV ਜਾਂ ਉਹ ਚੀਜ਼ਾਂ ਵੇਖਦੇ ਆਂ, ਪਰ ਪੁਰਾਣੀਆਂ ਚੀਜ਼ਾਂ ਵੀ, ਲਾਲਟੇਨ ਜਾਂ ਉਹ ਚੀਜ਼ਾਂ ਵੀ ਯਾਦ ਰਹਿਣ। ਹੁਣ ਪੁਰਾਣਾ ਰੇਡੀਓ ਆ ਸਾਡਾ ਇਹ ਮਾਰਸ਼ਲ ਦਾ, ਇਹ ਬਹੁਤ ਪੁਰਾਣਾ ਸਾਡੇ ਘਰ ਦਾ ਹੈ, ਪਰ ਚੱਲਦਾ ਨਹੀਂ ਹੈ। ਅਸੀਂ ਅੱਜ ਜੇ ਮਾਡਰਨ ਨਵਾਂ ਮਾਰਸ਼ਲ ਦਾ ਲਿਆ ਰੇਡੀਓ ਤੇ ਪੁਰਾਣਾ ਵੀ ਰੱਖਿਆ ਕਿ ਲੋਕਾਂ ਨੂੰ ਪਤਾ ਰਵੇ ਕਿ ਆਹ ਚੀਜ਼ਾਂ ਇੱਦਾਂ ਦੀਆਂ ਵੀ ਹੁੰਦੀਆਂ ਸੀ। ਸੋ ਇਹ ਮੇਰੇ ਭਰਾ ਨੂੰ ਬਹੁਤ ਸ਼ੌਂਕ ਆ, ਸੋ ਉਹ ਇਕੱਠੀਆਂ ਕਰਕੇ ਕਲੈਕਸ਼ਨ ਇੱਥੇ ਲਾਉਂਦਾ ਰਹਿੰਦਾ ਹੈ।
ਸੋ ਉਹਨਾਂ ਨੌਜਵਾਨ ਲੜਕੀਆਂ ਨੂੰ ਕੀ ਮੈਸੇਜ ਰਵੇਗਾ ਮਨਪ੍ਰੀਤ ਕੌਰ ਦਾ, ਜਿਹੜੀਆਂ ਬਾਹਰ ਜਾਣਾ ਚਾਹੁੰਦੀਆਂ ਜਾਂ ਕੁਝ ਹੋਰ ਜਿਹੜਾ ਹਟ ਕੇ ਆਪਣੇ ਸੱਭਿਆਚਾਰ ਤੋਂ ਕੰਮ ਕਰਨਾ ਚਾਹੁੰਦੀਆਂ ਨੇ?
ਸੋ ਮੇਰਾ ਇੱਕੋ ਮੈਸੇਜ ਆ, ਕੰਮ ਕੋਈ ਵੀ ਕਰੋ, ਤੁਸੀਂ ਆਪਣੇ ਕੰਮ ਦੇ ਵਿੱਚ ਪਰਫੈਕਟ ਹੋਵੋ, ਇਮਾਨਦਾਰ ਰਹੋ, ਹੌਲੀ ਹੌਲੀ ਕੰਮ ਚੱਲ ਜਾਂਦੇ ਹੁੰਦੇ ਆ। ਸੋ ਇਹ ਕੰਮ ਕਰੋ ਜਿਹੜੇ ਕਿ ਐਕਚੁਅਲ 'ਚ ਸਾਨੂੰ ਜਿਹੜੇ ਬਿਜ਼ਨਸ ਵੈਂਚਰਸ ਉਹ ਕਰੋ ਜਿਹੜੇ ਕਿ ਤੁਹਾਡੀ ਚੀਜ਼ ਨੂੰ ਕਿਸੇ ਨੂੰ ਪ੍ਰੋਬਲਮ ਸੋਲਵਿੰਗ ਹੋਣ ਤੇ ਤੁਸੀਂ ਕਿਸੇ ਚੀਜ਼ ਨੂੰ ਰਿਵਾਈਵ ਕਰ ਰਹੇ ਹੋਣ। ਹੁਣ ਆਪਾਂ ਬਹੁਤ ਸਾਰੇ ਜਾਣੇ ਦਰੀਆਂ ਖੇਸ ਇੱਧਰ ਅਸੀਂ ਮਤਲਬ ਕਹਿੰਦੇ ਆ ਕਿ ਇਹ ਫਾਲਤੂ ਆ, ਪਰ ਤੁਸੀਂ ਇੰਗਲੈਂਡ ਜਾਂ ਵੱਡੇ ਦੇਸ਼ਾਂ 'ਚ ਜਾ ਕੇ ਵੇਖੋ ਤੇ ਉਹਨਾਂ ਨੇ ਬਹੁਤ ਸੋਹਣੀਆਂ ਰੱਖੀਆਂ ਹੁੰਦੀਆਂ। ਉਹਨਾਂ ਨੇ ਇਹ ਸੋਫੇਸ ਤੇ ਵੀ, ਸੋਫਿਆਂ ਤੇ ਜਿਹੜੀਆਂ ਉਹ ਦਰੀਆਂ ਖੇਸ ਰੱਖੇ ਹੁੰਦੇ ਆ। ਸੋ ਕੋਈ ਵੀ ਚੀਜ਼ ਜਿਹੜੀ ਅਸੀਂ ਇੱਥੇ ਬੈਠੇ ਸੋਚਦੇ ਹਾਂ ਕਿ ਇਹ ਸਾਡੇ ਕੰਮ ਦੀ ਨਹੀਂ, ਪਰ ਤੁਸੀਂ ਇੱਕ ਵਰਲਡ ਦੇ ਵਿੱਚ ਝਾਤੀ ਮਾਰ ਕੇ ਵੇਖੋ ਕਿ ਉਹ ਸ਼ਾਇਦ ਕਿਸੇ ਹੋਰ ਕੋਨੇ 'ਚ ਬਹੁਤ ਖੂਬਸੂਰਤੀ ਤਰੀਕੇ ਨਾਲ ਉਹ ਕੰਮ ਦੀ ਹੋਵੇ। ਸੋ ਕੋਈ ਵੀ ਬਿਜ਼ਨਸ ਵੈਂਚਰ ਕਰੋ ਜਿਹੜਾ ਕਿ ਵਰਲਡ ਦੇ ਲਈ ਕੰਮ ਆਵੇ। ਜਿਸ ਤਰ੍ਹਾਂ ਹੁਣ ਜੇ ਆਰਟ ਹੈ ਤੇ ਇਹ ਵਰਲਡ ਦੇ ਵਿੱਚ ਜਾਊਗਾ। ਇਹ ਸਾਡੇ ਲਈ ਸਾਡੀ ਰਵਾਇਤ ਹੈ, ਪਰ ਹੋ ਸਕਦਾ ਦੁਬਈ ਵਾਲਿਆਂ ਦੇ ਲਈ ਉਹ ਇੱਕ ਆਰਟ ਵਰਕ ਹੋਵੇ, ਉਹ ਫਰੇਮ ਕਰਕੇ ਲਾਉਂਦੇ ਹੋਣ। ਸੋ ਇਹ ਇੱਕ ਆਰਟ ਆ। ਸੋ ਮੈਂ ਹਮੇਸ਼ਾ ਸਾਰੀਆਂ ਕੁੜੀਆਂ ਨੂੰ ਕਹਿੰਦੀ ਹਾਂ, ਕੰਮ ਕਰੋ, ਹੌਲੀ ਕੰਮ ਜ਼ਰੂਰ ਕਰੋ, ਇੰਡੀਪੈਂਡੈਂਟ ਜ਼ਰੂਰ ਰਹੋ। ਬਹੁਤ ਬਹੁਤ ਸ਼ੁਕਰੀਆ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਇਹ ਸਨ ਮਨਪ੍ਰੀਤ ਕੌਰ ਫੁਲਕਾਰੀ ਵਾਲੇ, ਜਿਹੜੇ ਇੱਕ ਪਾਸੇ ਆਪਾਂ ਕਹਿ ਦਿੰਦੇ ਹਾਂ ਇਹ ਬਾਰਡਰ ਏਰੀਆ ਏ, ਇਹ ਬਾਰਡਰ ਏਰੀਏ ਦੇ ਵਿੱਚ ਨਸ਼ਾ ਬਹੁਤ ਹੈ ਜਾਂ ਉਹ ਕੁਝ, ਜਿਨ੍ਹਾਂ ਨੇ ਕੰਮ ਕਰਨਾ ਨਾ, ਉਹ ਕੰਮ ਕਰ ਦਿੰਦੇ ਨੇ। ਇੱਕ ਕਹਾਵਤ ਹੈ ਨਾ, ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜਿਨ੍ਹਾਂ ਨੇ ਕੰਮ ਕਰਨਾ ਨਾ, ਉਹਨਾਂ ਨੇ ਆਪਣਾ ਬਿਜ਼ਨਸ ਜਿਹੜਾ ਹੈ ਉਹ ਖੜ੍ਹਾ ਕਰ ਹੀ ਲੈਣਾ ਹੈ। ਇਹਨਾਂ ਨੇ ਇੱਕ ਘਰ ਦੇ ਵਿੱਚੋਂ ਬਿਜ਼ਨਸ ਸ਼ੁਰੂ ਕੀਤਾ ਹੈ ਤੇ ਵਿਦੇਸ਼ਾਂ ਤੱਕ ਪਹੁੰਚਾ ਦਿੱਤਾ ਹੈ ਫੁਲਕਾਰੀ। ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਸੀ ਕਿ ਜਿਹੜੇ ਪੁਰਾਤਨ ਜਿਹੜੇ ਵਿਆਹ ਹੁੰਦੇ ਸੀ ਨਾ, ਫੁਲਕਾਰੀ ਤੋਂ ਬਗੈਰ ਨਹੀਂ ਸੀ ਹੁੰਦੇ। ਚਲੋ ਅੱਜ ਕੱਲ੍ਹ ਅਜੋਕੇ ਸਮੇਂ ਦੇ ਵਿੱਚ ਮਸ਼ੀਨੀ ਯੁੱਗ ਆ ਗਿਆ ਏ, ਲੋਕ ਮਸ਼ੀਨਾਂ ਵਾਲੀਆਂ ਜਿਹੜੀਆਂ ਫੁਲਕਾਰੀਆਂ ਟਾਈਮ ਪਾਸ ਕਰਨ ਵਾਸਤੇ ਬਾਜ਼ਾਰੋਂ ਖਰੀਦ ਲੈਂਦੇ ਨੇ, ਪਰ ਇਹਨਾਂ ਨੇ ਹੱਥੀਂ ਜਿਹੜਾ ਨਾ 100% ਇਹਨਾਂ ਨੇ ਦੱਸਿਆ ਕਿ ਅਸੀਂ ਹੱਥ ਦੇ ਨਾਲ ਜਿਹੜਾ ਏ ਉਹ ਫੁਲਕਾਰੀ ਤੇ ਕੰਮ ਕਰਦੇ ਹਾਂ। ਸੋ ਗੱਲਬਾਤ ਸਾਡੀ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਇਹ ਸਾਡਾ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਾ। ਸੋ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਗੁਰਦਿਆਲ ਸਿੰਘ।